ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵੀਰੋ ਦਿਖਾਉਣ ਲੱਗੇ ਆ ਤਿੰਨ ਵਹਿੜਾਂ, ਇੱਕ ਤਾਜੀ ਸੂਈ ਵੀ ਤੇ ਦੋ ਆ ਜਿਹੜੀਆਂ ਉਹ ਇਸ ਸਮੇਂ ਗੱਭਣ ਆ। ਤੇ ਬਾਕੀ ਦੀ ਡਿਟੇਲ ਬਾਈ ਤੋਂ ਲੈ ਲਾਂਗੇ ਆਪਾਂ। ਆਹ ਦੋ ਵਹਿੜਾਂ ਗੱਭਣ, ਕੱਚੀਆਂ ਆ ਅਜੇ, ਕੁਛ ਕੁਛ ਟਾਈਮ ਲੈਂਦੀਆਂ। ਲੇਵੇ ਪੱਖੋਂ ਸਾਰੇ ਜਾਨਵਰ ਹੀ ਸਾਫ ਸੁਥਰੇ ਆ, ਬਾਡੀ ਕੰਡੀਸ਼ਨ ਦੇ ਵੀ ਸਾਫ ਸੁਥਰੇ ਆ। ਤੇ ਆਹ ਬੱਚਾ ਇਹਦੇ ਨਾਲ ਤਾਜੀ ਨਾਲ। ਬਾਕੀ ਗੱਲਬਾਤ ਬਾਈ ਨਾਲ ਕਰ ਲੈਂਦੇ ਆ ਵੀ ਕੀ ਰੇਟ ਰੂਟ ਆ, ਸਾਰੀ ਡਿਟੇਲ ਬਾਈ ਤੋਂ ਪੁੱਛ ਕੇ ਦੱਸਦੇ ਆ। ਆਓ ਆਪਾਂ ਬਾਈ ਨਾਲ ਕਰਾਉਣੇ ਗੱਲਬਾਤ ਤੇ ਫਿਰ ਸਾਰੇ ਗਾਈਆਂ ਦੀਆਂ ਡਿਟੇਲ ਦੱਸ ਕੇ ਤੇ ਤੋਰ ਕੇ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਪਿੰਡ ਦੱਸੋ ਜੀ।
ਨਾਮ ਹਰਪਿੰਦਰ ਸਿੰਘ, ਪਿੰਡ ਬਰਗਾੜੀ।
ਫੋਨ ਨੰਬਰ ਵੀ ਦੱਸ ਦਿਓ ਜੀ।
ਬਿਆਸੀ ਅੱਠ ਸੌ ਚਾਲੀ ਤਰਤਾਲੀ ਅੱਠ ਸੌ ਅੱਸੀ।
ਇੱਕ ਵਾਰੀ ਹੋਰ ਦੱਸ ਦਿਓ।
ਬਿਆਸੀ ਅੱਠ ਸੌ ਚਾਲੀ ਤਰਤਾਲੀ ਅੱਠ ਸੌ ਅੱਸੀ।
ਹਾਂ ਬਈ ਹਰਪਿੰਦਰ ਵੀਰੇ, ਜਿਹੜੀ ਆਹ ਵਹਿੜ ਆ ਤੇ ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਈ ਇਹ ਕੱਲ ਸੂਈ ਆ ਬਾਈ। ਤੇ ਮਗਰ ਵੱਛੀ ਹੈ ਜੀ।
ਓਕੇ, ਮਗਰ ਕੀ ਆ? ਓਕੇ ਜੀ। ਤੇ ਕਿੰਨਾ ਕੁ ਦੁੱਧ ਪਾਉਣ ਦੀ ਉਮੀਦ ਆ ਵੀਰੇ?
ਦੁੱਧ ਬਈ ਇਹ ਚੌਦਾਂ ਪੰਦਰਾਂ ਲੀਟਰ ਪਾਊ ਆਰਾਮ ਨਾਲ।
ਓਕੇ ਓਕੇ ਸੂਆ ਕਿੰਨਵਾਂ ਦੱਸਿਆ?
ਪਹਿਲਾਂ ਨਹੀਂ।
ਓਕੇ ਓਕੇ ਤੇ ਦੰਦੋਂ ਵੇਖ ਦੰਦੋਂ ਵੇਖੀ ਆ ਕਿ ਨਹੀਂ?
ਹਾਂਜੀ ਸੀ ਦੰਦੋਂ ਵੇਖੀ।
ਵੇਖੀ ਨਹੀਂ?
ਹਾਂਜੀ।
ਤਕਰੀਬਨ ਵੇਖਦੇ ਆ, ਗਾਲਾ ਕਰੀ ਜਾਂਦੀ ਤਾਂ ਦਿਸ ਹੀ ਜਾਊਗਾ। ਬਾਕੀ ਆ ਕੇ ਵੇਖ ਲਿਓ ਜੀ, ਚਾਰ ਦੰਦ ਲੱਗਦੀ ਹੈ ਵੇਖਣ ਚ, ਕਿਉਂਕਿ ਆਪਾਂ ਦਿਖਾ ਦਿੰਨੇ ਆ। ਸਾਈਡਾਂ ਖੜੀਆਂ ਐ, ਚਾਰ ਦੰਦ ਲੱਗਦੀ ਹੈ। ਅਗਾਲਾ ਕਰੀ ਜਾਂਦੀ ਵੈੜ ਦਿਖਾਈ ਦਿੱਤੀ।
ਤੋਰ ਕੇ ਦਿਖਾਈ।
ਖੋਲ ਦੇ ਵੀਰੇ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਉੱਚੇ ਕੱਦ ਕਾਠ ਦੀ ਵੈੜ ਆ ਪੂਰੀ। ਤੁਰਦੀ ਦਾ ਲੇਵਾ ਚੈੱਕ ਕਰ ਲਓ, ਬਹੁਤ ਵਧੀਆ ਲੇਵਾ ਭਾਂਡਾ ਲੱਗਿਆ ਹੋਇਆ। ਇਧਰ ਨੂੰ ਧੁੱਪ ਪੈਂਦੀ ਹੈ, ਇੱਧਰ ਹੀ ਲੈ ਆ। ਮੋੜ ਲਾ, ਮੋੜ ਲਾ ਬਸ। ਤੋਰਾ ਚੈੱਕ ਕਰ ਲਓ ਜੀ। ਬਾਕੀ ਕ੍ਰੋਸ ਅੰਗ ਦੀ ਵਹਿੜ ਆ, ਕੋਈ ਹੌਂਕਦੀ ਘਰਕਦੀ ਨੀ ਗੀ। ਨਾਰਮਲ ਤਕਰੀਬਨ ਮੰਨ ਲਓ ਵੀ ਖੜਨ ਵਾਲੀ ਆ। ਜੇ ਘਰੇ ਦੁੱਧ ਪੀਣੀ ਆ ਉਹਦੇ ਪੱਖ ਲਈ ਕੋਈ ਮਾੜੀ ਨੀ ਗੀ, ਬਹੁਤ ਵਧੀਆ ਰਹੂਗੀ ਵਹਿੜ। ਥਣ ਲੇਵਾ ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆ। ਹੱਕੀ ਮਾੜਾ ਪਰਾਂ ਨੂੰ।
ਥਾਂ ਦੇ ਇਧਰੋਂ ਵੀ ਚੈੱਕ ਕਰਾ ਦਿੰਨੇ ਆ।
ਬਾਕੀ ਤੜਕੇ ਦਾ ਟਾਈਮ ਆ ਹੁਣ।
ਹੂੰ ਤੜਕੇ ਦਾ ਵੇਖ ਗਏ ਤਾਂ ਲਗਭਗ ਆਪਾਂ ਟਾਈਮ ਫੋਨ ਤੇ ਵੀ ਦਿਖਾ ਦਿੰਨੇ ਆ। ਦਸ ਵੱਜ ਕੇ ਤੇ ਬਾਰਾਂ ਮਿੰਟ ਦਾ ਸਮਾਂ ਜੀ ਵੀਡੀਓ ਦਾ। ਸਵੇਰ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ, ਉਸ ਹਿਸਾਬ ਨਾਲ ਚੈੱਕ ਕਰ ਲਿਓ। ਬਾਕੀ ਜਿਵੇਂ ਪਸ਼ੂ ਡਰਦੇ ਹੁੰਦੇ ਆ ਜਾਂ ਉਵੇਂ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਵੈੜ ਨੇ ਜਿਉਂ ਅਸੀਂ ਆਏ ਆ ਖੜੇ ਆ ਕੋਲੇ ਤੇ ਅਗਾਲਾ ਕਰੀ ਜਾਂਦੀ ਆ, ਉਹ ਜੀ ਡਰਨ ਵਾਲੀ ਜਾਂ ਕੋਈ ਹੋਰ ਕੋਈ ਦਿੱਕਤ ਨਹੀਂ। ਲੇਵੇ ਨੂੰ ਹੱਥ ਲਾਈ ਪਿੰਦਰਾ, ਐਂ ਵਧੀਆ ਲਵਾ ਲੈਂਦੀ ਆ,
ਉਹ ਤਾਂ ਹੁਣ ਉੱਪਰ ਕਰਦੀ ਪਈ ਬਾਈ।
ਕਿਰਾਂ ਉੱਪਰਾ ਕਰਦੀ ਆ।
ਆਹ ਦੇ ਦੇ, ਇਹ ਪੂਰੀ ਠੰਡੀ ਆ।
ਹੂੰ ਇਹਦਾ ਕੀ ਡਿਟੇਲ ਆ? ਇਹ ਕਿੰਨਵੇਂ ਸੂਏ ਆ?
ਇਹ ਪਹਿਲਾਂ ਹੀ ਆ ਬਾਈ, ਪਹਿਲੇ ਸੂਈ ਆ, ਗੱਭਣਾ ਇਹ ਤੇ
ਪਹਿਲੇ ਸੂਏ ਹੀ? ਓਕੇ। ਕਿੰਨੇ ਕੁ ਦਿਨ ਲੈਂਦੀ ਆ?
ਇਹ ਮੰਨ ਕੇ ਚੱਲ ਬਾਈ ਚੌਦਾਂ ਪੰਦਰਾਂ ਦਿਨ ਲੈ ਜੂਗੀ।
ਓਕੇ ਓਕੇ
ਤੋਰ ਕੇ ਦਿਖਾਈਏ
ਹਾਂ, ਖੋਲ ਦੇ ਵੀਰੇ ਇਹਨੂੰ। ਵਹਿੜਾਂ ਸਾਰੀਆਂ ਹੀ ਜੈਲ ਗਏ ਤੇ ਵਧੀਆ ਜੀ। ਇਹ ਵੀ ਫੁੱਲ ਕੱਦ ਵਜਣ ਵਾਲੀ ਵਹਿੜ ਆ, ਫੁੱਲ। ਬਾਕੀ ਬਾਈ ਨੇ ਤਿੰਨਾਂ ਵਹਿੜਾਂ ਨਾਲ ਹੀ ਤੁਰਨਾ ਤੇ ਤੁਹਾਨੂੰ ਅੰਦਾਜ਼ਾ ਕੱਦ ਤੋਂ ਪਤਾ ਲੱਗ ਜੂਗਾ। ਫੁੱਲ ਕੱਦ ਵਜਣ ਵਾਲੀ ਆ। ਮੋੜ ਲਿਆ ਬਈ, ਮੋੜ ਲਾ ਮੋੜ ਲਾ। ਇਧਰੋਂ ਸਾਈਡ ਤੋਂ ਲੇਵਾ ਵੇਖ ਸਕਦੇ ਆ ਤੁਸੀਂ। ਫੁੱਲ ਕੱਦ ਵਜਣ ਵਾਲੀ ਵਹਿੜ ਆ ਇਹ ਵੀ। ਜਿਵੇਂ ਬਾਈ ਜਗਜੀਤ ਨੰਗਲ ਕਹਿੰਦਾ ਹੁੰਦਾ, ਨਹੀਂ ਤਾਂ ਖੁਰਨੀ ਤੋਂ ਵੇਖ ਲਓ ਵੀ ਖੁਰਨੀ ਤੋਂ ਰਦੇ ਗਿਣ ਲਈਦੇ ਹੁੰਦੇ ਆ, ਅੰਦਾਜ਼ਾ ਆ ਜਾਂਦਾ ਕਹਿ ਦਿੰਦੇ। ਤੇ ਇਧਰੋਂ ਵੀ ਲੇਵਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਅਜੇ ਕੱਚੀ ਆ ਵਹਿੜ ਤੇ ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਆ ਤੇ ਬਹੁਤ ਖੁੱਲੂਗੀ ਵਹਿੜ, ਖੁੱਲਦੀ ਬਹੁਤ ਆ।
ਸਾਰਾ ਇਹਨੇ ਬਣਾਉਣਾ
ਹੂੰ ਬਹੁਤ ਢਿੱਲਾਂ ਰੱਖੀ ਬੈਠੀ ਹੈ, ਬਹੁਤ ਵਧੀਆ।
ਹਾਂ।
ਥਣ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਇਧਰੋਂ ਵੀ ਸਾਈਡ ਤੋਂ। ਹੋਈ ਹਰਪਿੰਦਰ ਇੱਧਰ। ਲਓ ਜੀ, ਥਣ ਵਧੀਆ ਮੁੱਠੀ ਵਾਲਾ ਤੇ ਪੂਰਾ ਨਿਖੜਵਾ ਥਣ ਲੱਗਿਆ ਹੋਇਆ ਜੀ। ਵੱਛੀ ਬਰੀਡ ਚ ਵੀ ਤੇ ਉਹ ਵੀ ਕੱਦ ਵਜਨ ਚ ਜਾਨ ਚ ਆ ਵੱਛੀ ਪੂਰੀ। ਹਰਪਿੰਦਰ, ਇਹਦੀ ਤੀਜੀ ਦੀ ਕੀ ਡਿਟੇਲ ਆ?
ਇਹ ਬਾਈ ਗੱਭਣ ਲਿਆਂਦੀ ਸੀਗੀ,
ਓਕੇ। ਇਹ ਸੂਆ ਕਿੰਨਵਾਂ ਸੂਣੀ ਆ?
ਇਹ ਦੂਜਾ ਸੂਆ ਸੂਣੀ ਬਈ।
ਦੂਜਾ ਸੂਆ ਸੂਣੀ ਆ। ਦੰਦਾਂ 'ਚ ਤਾਂ ਨਹੀਂ ਵੇਖੀ?
ਨਹੀਂ,
ਓਕੇ, ਠੀਕ ਹੈ। ਤੇ ਕਿੰਨੇ ਦਿਨਾਂ ਦੀ ਕੱਚੀ ਆ ਵੀਰੇ?
ਇਹ ਵੀਹ ਦਿਨ ਲੈ ਜੂਗੀ ਬਈ।
ਓਕੇ ਓਕੇ ਵੀਹ ਕੁ ਦਿਨਾਂ ਦੀ ਕੱਚੀ ਆ ਵੀਰੇ।
ਸੀਲ ਠੰਡੀ ਇਹ ਵੀ ਪੂਰੀ ਹੈ ਬਾਈ, ਕੋਈ ਉਹੋ ਜਿਹੀ ਗੱਲ ਬਾਤ ਨਹੀਂ।
ਓਕੇ ਓਕੇ ਆਹ ਤੇ ਬਾਈ ਹੱਥ ਮਾਰੀ ਜਾਂਦਾ, ਵੇਖ ਲਓ। ਬਾਕੀ ਥਣ ਮੁੱਠੀ ਵਾਲਾ ਲੱਗਿਆ ਹੋਇਆ ਪੂਰਾ ਤੇ ਵੈੜ ਨੇ ਜਮਾ ਹੀ ਨਹੀਂ ਇੱਕ ਪਾਸੇ ਨੂੰ ਧਿਆਨ ਆ, ਮੰਨ ਲਓ ਵੀ ਪੂਰੀ ਠੰਡੀ ਅਸੀਲ ਆ। ਸਿਰ ਨਾ ਪੂਛ ਤੱਕ ਨਹੀਂ ਹਿਲਾਉਂਦੀ, ਜਮਾਂ ਜਿੱਥੇ ਪੈਰ ਗੱਡ ਲਏ ਉੱਥੇ ਹੀ ਪੈਰ ਗੱਡੇ ਵੇ ਆ। ਫੁੱਲ ਕੱਦ ਵਜਨ ਦੀ ਤੇ ਪੂਰੀ ਵਧੀਆ ਡੱਬੀ ਨਰੋਈ ਆ।
ਆਮ ਕਈ ਬੰਦਿਆਂ ਨੂੰ ਰੰਗ ਕਲਰ ਆ ਜਿਹੜਾ ਉਹ ਡੱਬਾ ਪਸੰਦ, ਤਾਂ ਕਿਸੇ ਦੇ ਕਾਲਾ। ਤੇ ਜਾਨਵਰ ਤੁਹਾਨੂੰ ਤਿੰਨੇ ਅੱਜ ਵੱਖੋ ਵੱਖਰੇ ਤਰ੍ਹਾਂ ਦੇ ਦਿਖਾਤੇ ਆ। ਥੋੜੀਆਂ ਕ੍ਰੋਸ ਅੰਗਾਂ ਵਾਲੀਆਂ ਵੀ ਉਹ ਵਹਿੜਾਂ ਹੈਗੀਆਂ, ਤੇ ਗੋਲ ਛੋਟਾ ਕੰਨ, ਫੁੱਲ ਕੱਦ ਵਜਨ ਦੀ ਵਹਿੜ ਆ। ਥੋੜੀ ਕੱਚੀ ਜ਼ਰੂਰ ਆ ਤੇ ਪਰ ਵਾਲ ਢਿੱਲਾਂ ਤੋਂ ਪਤਾ ਲੱਗਦਾ। ਮੋੜ ਲਾ ਬਈ। ਫੁੱਲ ਬਹੁਤ ਵਧੀਆ ਕੱਦ ਕਾਠ ਵਾਲੀ ਨਰੋਈ ਨਿੱਗਰ ਆ। ਚੱਲ ਵੀ ਲੈ ਚੱਲ, ਗੋਹਾ ਕਰ ਲੈਂਦੇ ਮਾੜਾ ਜਿਹਾ, ਗੋਹਾ ਕਰ ਦੇ, ਰੋਕ ਲਾ। ਚੱਲ ਵੀ। ਇਹ ਵਹਿੜ ਥੋੜੀ ਕੱਚੀ ਆ ਤੇ ਭਰਦੀ ਭੁਰਦੀ ਇਹ ਵੀ ਬਹੁਤ ਢਿੱਲਾਂ ਬਹੁਤ ਰੱਖੀ ਬੈਠੀ ਆ, ਕਿਉਂਕਿ ਆਉਣ ਤੋਂ ਪਹਿਲਾਂ ਜਿਹੜੀਆਂ ਗੱਲਬਾਤ ਹੁੰਦੀ ਆ ਬਾਈ ਨੇ ਦੱਸਿਆ ਵੀ ਕਹਿੰਦਾ ਵੀ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ, ਆਪਣਾ ਪਿੰਡ ਦਾ ਕੰਮ ਕਰਕੇ ਪਹਿਲਾਂ ਊਂ ਜਿਹੜੀਆਂ ਸਵੈਕੀ ਆਉਣ ਸਾਰ ਗੱਲਾਂ ਹੁੰਦੀਆਂ। ਅੱਜ ਦੀ ਵੀਡੀਓ 'ਚ ਇਹ ਤਿੰਨ ਨਗ ਵਿਕਾਊ ਸੀ ਜੀ, ਤੇ ਜਿਹਨੂੰ ਵੀ ਜਿਹੜਾ ਨਗ ਚੰਗਾ ਲੱਗੇ ਤੇ ਉਹ ਆਪਦਾ ਫੋਨ ਤੇ ਸੰਪਰਕ ਕਰ ਸਕਦਾ। ਹਰਪਿੰਦਰ, ਇਹਨਾਂ ਦੇ ਰੇਟ ਫੋਨ ਤੇ ਹੀ ਰੱਖਣੇ ਆ?
ਇਹਨਾਂ ਦੋਨਾਂ ਦੇ ਹੈਗੇ ਪਚੱਤਰ ਪਚੱਤਰ ਹਜ਼ਾਰ ਰੁਪਏ ਬਈ।
ਇਹਦਾ ਤੇ ਇਹਦਾ ਪਝੱਤਰ ਪਝੱਤਰ, ਦੋ ਨੰਬਰ ਤੇ ਤਿੰਨ ਦਾ ਪਝੱਤਰ ਪਝੱਤਰ ਹਜ਼ਾਰ ਆਈ।
ਦੋ ਨੰਬਰ ਤੇ ਤਿੰਨ ਨੰਬਰ।
ਬਾਕੀ ਆ ਜਿਓ, ਆ ਕੇ ਗੱਲਬਾਤ ਕਰੋਗੇ, ਰੇਟ ਥੋੜਾ ਘਟ ਜਾਂਦਾ ਹੁੰਦਾ, ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਤੇ ਇਹਦਾ ਹਰਪਿੰਦਰ ਸੱਜਰ ਦਾ?
ਇਹਦਾ ਪੈਂਹਠ ਹਜ਼ਾਰ।
ਇਹਦਾ ਪੈਂਹਠ ਹਜ਼ਾਰ ਰੁਪਈਆ। ਠੀਕ ਹੈ ਜੀ, ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਤਾਨ
ਨੰਬਰ ਇੱਕ ਵਾਰੀ ਹਰਪਿੰਦਰ ਦੁਬਾਰਾ ਫੇਰ ਬੋਲ ਦੇ।
ਬਿਆਸੀ ਅੱਠ ਸੌ ਚਾਲੀ
ਬਿਆਸੀ ਅੱਠ ਸੌ ਚਾਲੀ
ਤਰਤਾਲੀ ਅੱਠ ਸੌ ਅੱਸੀ।
ਤਰਤਾਲੀ ਅੱਠ ਸੌ ਅੱਸੀ। ਠੀਕ ਹੈ ਜੀ, ਧੰਨਵਾਦ।